ਕਿਸਾਨ ਪ੍ਰਿਤਪਾਲ ਸਿੰਘ ਨੂੰ ਪੀਜੀਆਈ ਰੋਹਤਕ ਤੋਂ ਪੀਜੀਆਈ ਚੰਡੀਗੜ੍ਹ ਲੈ ਕੇ ਆਂਦਾ ਗਿਆ ਹੈ। ਹਾਲਾਂਕਿ ਪਰਿਵਾਰ ਕੱਲ੍ਹ ਤੋਂ ਹੀ ਇਹ ਮੰਗ ਕਰ ਰਿਹਾ ਸੀ ਕਿ ਉਸ ਨੂੰ ਪੰਜਾਬ ਦੇ ਕਿਸੇ ਹਸਪਤਾਲ ਦੇ ਵਿੱਚ ਜਾਂ ਚੰਡੀਗੜ੍ਹ ਦੇ ਵਿੱਚ ਸ਼ਿਫਟ ਕੀਤਾ ਜਾਵੇ। ਬਲਦੇਵ ਸਿਰਸਾ ਹੋਣੀ ਕੱਲ੍ਹ ਚੰਡੀਗੜ੍ਹ ਤੋਂ ਖਾਸ ਤੌਰ ਦੇ ਉੱਤੇ ਉਹ ਪੀਜੀਆਈ ਰੋਹਤਕ ਜਾਂਦੇ ਨੇ, ਉੱਥੇ ਜਾ ਕੇ ਸਾਰੇ ਹਾਲਾਤ ਦਿਖਾਉਂਦੇ ਨੇ, ਗੱਲਬਾਤ ਜਿਹੜੀ ਆ ਉਹਨਾਂ ਦੇ ਵੱਲੋਂ ਪਰਿਵਾਰ ਨਾਲ ਕੀਤੀ ਜਾਂਦੀ ਹੈ ਤੇ ਹੁਣ ਚੰਡੀਗੜ੍ਹ ਪਹੁੰਚੇ ਨੇ, ਗੱਲਬਾਤ ਕਰਦੇ ਹਾਂ। ਸਿਰਸਾ ਸਾਹਿਬ, ਕੱਲ੍ਹ ਤੁਸੀਂ ਰੋਹਤਕ ਦੇ ਵਿੱਚ ਸੀਗੇ, ਹਸਪਤਾਲ ਦੇ ਵਿੱਚ ਸੀ, ਤੁਸੀਂ ਸਾਰੇ ਉਹ ਹਾਲਾਤ ਦਿਖਾਏ। ਸਭ ਤੋਂ ਪਹਿਲਾਂ ਤਾਂ ਪ੍ਰਿਤਪਾਲ ਦੀ ਹੁਣ ਤਬੀਅਤ ਕਿਵੇਂ ਹੈ, ਕਿਵੇਂ ਹੈ ਪ੍ਰਿਤਪਾਲ?
ਦੇਖੋ, ਅਜੇ ਤੇ ਸਿਰਫ ਜਮਾਂ ਦੇ ਮਤਲਬ ਕਿ ਬਘਿਆੜ ਦੇ ਜਾੜ ਚੋਂ ਕੱਢ ਕੇ ਲਿਆਂਦਾ। ਹਾਲਾਤ ਅਜੇ ਇੱਥੇ ਹੁਣ ਇਲਾਜ ਸ਼ੁਰੂ ਹੋਵੇਗਾ ਤੇ ਫੇਰ ਹੀ ਪਤਾ ਲੱਗੇਗਾ ਵੀ ਕੀ ਕੀ ਕੁਛ ਹੈ, ਸਿਰ 'ਚ ਕਿਸ ਤਰ੍ਹਾਂ ਆ, ਜਿਹੜਾ ਮੂੰਹ ਹੈ, ਫੇਸ ਹੈ ਜਿਹੜਾ, ਇਹ ਸਾਰਾ ਭੰਨਿਆ ਹੋਇਆ ਸਾਰਾ, ਮਤਲਬ ਕਿ ਕੋਈ ਵੀ ਹੱਡੀ ਨਹੀਂ ਬਚੀ ਹੋਈ, ਬਾਹਾਂ ਲੱਤਾਂ ਦੇ ਉੱਤੇ ਕੋਈ ਸਰੀਰ ਦਾ ਇੰਨਾ ਵੀ ਹਿੱਸਾ ਨਹੀਂਗਾ ਜਿੱਥੇ ਕਿ ਸੱਟਾਂ ਨਾ ਲੱਗੀਆਂ ਹੋਣ। ਸੋ ਮੈਂ ਸਭ ਤੋਂ ਪਹਿਲਾਂ ਮਾਨਯੋਗ ਪੰਜਾਬ ਅਤੇ haryana ਹਾਈ ਕੋਰਟ ਦੇ ਜੱਜ ਸਾਹਿਬਾਨ ਤੇ ਕੱਲ੍ਹ ਹੜਤਾਲ ਹੋਣ ਦੇ ਬਾਵਜੂਦ ਜਿਹੜੇ ਵਕੀਲ ਸਾਹਿਬਾਨ ਮੇਰੇ ਨਾਲ 5 ਵਕੀਲ ਜਿਹੜੇ ਨੇ ਉਹ ਕੋਰਟ ਦੇ ਵਿੱਚ ਉੱਥੇ ਪੇਸ਼ ਹੋਏ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਦੀ ਹਿੰਮਤ ਸਦਕਾ, ਮਤਲਬ ਕਿ ਉਹਨਾਂ ਦੀ ਮਿਹਨਤ ਸਦਕਾ ਜਿਹੜਾ ਸੀ ਮੇਰਾ ਐਡਵੋਕੇਟ ਜੋ ਕਿ ਇਸ਼ਪਨੀਤ ਸਿੰਘ, ਜਿਨ੍ਹਾਂ ਨੇ ਪਟੀਸ਼ਨ ਤਿਆਰ ਕੀਤੀ, ਉਹ ਬਿਮਾਰ ਸਨ ਲੇਕਿਨ ਫਿਰ ਵੀ ਉਹਨਾਂ ਨੇ ਹਿੰਮਤ ਕੀਤੀ ਤੇ ਉਹ ਪਟੀਸ਼ਨ ਤਿਆਰ ਕੀਤੀ।
ਜੀ।
ਤੇ ਫਿਰ ਉਸ ਤੋਂ ਬਾਅਦ ਜਿਹੜੇ ਹੋਰ ਵੀ ਵਕੀਲ ਜਿਹੜੇ ਨੇ ਹੜਤਾਲ ਹੋਣ ਦੇ ਬਾਵਜੂਦ ਵੀ ਜਿਹੜੇ ਉੱਥੇ ਪੇਸ਼ ਹੋਏ ਨੇ।
ਇਹਨਾਂ ਦਾ ਤਰਕ ਕੀ ਸੀਗਾ, ਕਿਉਂ ਇਹ ਕਹਿੰਦੇ ਸੀ ਕਿ ਰੋਹਤਕ ਦੇ ਵਿੱਚ ਹੀ ਰੱਖਿਆ ਜਾਵੇ, ਚੰਡੀਗੜ੍ਹ ਜਾਂ ਪੰਜਾਬ ਦੇ ਵਿੱਚ ਨਾ ਭੇਜਿਆ ਜਾਵੇ? haryana ਦੇ ਉਹਨਾਂ police ਮੁਲਾਜ਼ਮਾਂ ਦੇ ਤਰਕ ਕੀ ਸੀ?
ਅਸਲ ਗੱਲ ਇਹ ਸੀ ਕਿ ਉਹਨਾਂ ਦੇ ਪਤਾ ਨਹੀਂ ਮਨਸੂਬੇ ਕੀ ਨੇ, ਲੇਕਿਨ ਉਹਨਾਂ ਦਾ ਇੱਕੋ ਇੱਕ ਇਹ ਸੀ ਕਿ ਇਹ ਜਿਹੜਾ ਬੱਚਾ, ਜਿਹੜੀ ਉਹਦੀ ਹਾਲਤ ਕੀਤੀ ਆ, ਜੇਕਰ ਇਹ ਅੱਜ ਉੱਥੇ ਚਲਿਆ ਜਾਂਦਾ ਤੇ ਸਾਡੀ ਜਿਹੜੀ ਆ ਉਹ ਮਿੱਟੀ ਪਲੀਤ ਹੋ ਜਾਣੀ ਆ, ਸਾਡੇ ਪੱਲੇ ਕੁਛ ਨਹੀਂ ਰਹਿਣਾ, ਜਿਸ ਕਰਕੇ ਉਹਨਾਂ ਨੇ ਇੱਥੇ ਆਉਣ ਤੋਂ ਜਿਹੜਾ ਸੀ ਉਹ ਰੋਕ ਰਹੇ ਸਨ।
ਪਰਿਵਾਰ ਕੀ ਦੱਸਦਾ ਹੈ ਕਿ ਪ੍ਰਿਤਪਾਲ ਖਨੌਰੀ ਕਦੋਂ ਜਾਂਦਾ ਹੈ ਔਰ ਕੀ ਲਗਾਤਾਰ 13 ਤਰੀਕ ਤੋਂ ਧਰਨੇ ਦੇ ਵਿੱਚ ਸ਼ਾਮਲ ਸੀਗਾ ਔਰ ਉਸ ਦਿਨ ਪੂਰਾ ਵਾਕਿਆ ਕੀ ਵਾਪਰਦਾ ਹੈ, ਕਿਵੇਂ ਇਸ ਨੂੰ ਚੱਕਿਆ ਜਾਂਦਾ ਹੈ, ਕਿਵੇਂ ਇਹ haryana police ਦੇ ਕਬਜ਼ੇ ਦੇ ਵਿੱਚ ਆ ਜਾਂਦਾ ਹੈ?
ਦੇਖੋ, ਇਹ ਜੋ ਮੈਨੂੰ ਦੱਸਿਆ ਪਰਿਵਾਰ ਨੇ, ਪਰਿਵਾਰ ਦੇ ਦੱਸਣ ਦੇ ਮੁਤਾਬਕ ਉਹ ਲੰਗਰ ਲੈ ਕੇ ਆਉਂਦੇ ਆ 21 ਤਰੀਕ ਨੂੰ, ਹਰ ਪਿੰਡ ਦੇ ਵਿੱਚ ਲੱਗੇ ਲੱਗੇ ਜਿਹੜੇ ਨੇ ਉੱਥੋਂ ਲੰਗਰ ਤਿਆਰ ਹੁੰਦਾ, ਉਹ ਲੋਕ ਲੰਗਰ ਲੈ ਕੇ ਆਉਂਦੇ ਆ ਤੇ ਇਹ ਵੀ ਜਿਹੜਾ ਇਹ ਲੰਗਰ ਲੈ ਕੇ ਇੱਥੇ ਆਇਆ ਤੇ ਇਹ ਲੰਗਰ ਉਤਾਰਿਆ ਤੇ ਇਹਨੂੰ ਤੇ ਇਸ ਚੀਜ਼ ਦਾ ਕੋਈ ਵਿਚਾਰੇ ਨੂੰ ਧਰਨਾ ਪਤਾ ਨਹੀਂ, ਕਿਸੇ ਜਥੇਬੰਦੀ ਦਾ ਨਹੀਂ ਹੈ, ਇਹ ਇੰਡੀਵਿਜੂਅਲ ਤੋਂ ਮਤਲਬ ਕਿ ਲੰਗਰ ਦੀ ਸੇਵਾ ਕਰਨ ਵਾਸਤੇ, ਕਿਉਂਕਿ ਅੰਮ੍ਰਿਤਧਾਰੀ ਸਾਬਤ ਸੂਰਤ ਨੌਜਵਾਨ ਬੱਚਾ, ਇਹ ਸਵੇਰੇ ਪਹਿਲਾਂ ਧਮਧਾਮ ਸਾਹਿਬ ਗੁਰਦੁਆਰਾ ਸਾਹਿਬ ਤੋਂ ਆਇਆ, ਉੱਥੇ ਅਖੰਡ ਪਾਠ ਸਾਹਿਬ ਦਾ ਭੋਗ ਸੀ, ਕੋਈ ਨੇ ਰਖਾਇਆ ਸੀ, ਉਸ ਅਖੰਡ ਪਾਠ ਸਾਹਿਬ ਦੇ ਭੋਗ ਤੋਂ ਇਹ ਆਇਆ ਤੇ ਇਹ ਲੰਗਰਾਂ ਦੀ ਸੇਵਾ ਕਰਨ ਵਾਸਤੇ ਆਇਆ।
ਜੀ, ਠੀਕ ਹੈ। ਅੱਛਾ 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 ਅੱਛਾ। ਤੇ ਉੱਥੋਂ ਲੰਗਰਾਂ ਦੀ ਸੇਵਾ ਕਰਦੇ ਕਰਦੇ ਹੀ, ਕਿਉਂਕਿ ਜਦੋਂ haryana police ਔਰ ਕੁਛ ਨਾਲ ਉਹਨਾਂ ਦੇ ਕੁਛ ਲੋਕ ਪੰਜਾਬ ਵਾਲੇ ਪਾਸੇ ਆ ਜਾਂਦੇ ਨੇ, ਆ ਕੇ ਭੰਨ ਤੋੜ ਵੀ ਕਰਦੇ ਨੇ, ਤਾਂ ਉਸੀ ਦੀ ਦੌਰਾਨ ਹੀ ਇਹ ਪ੍ਰਿਤਪਾਲ ਨੂੰ ਚੁੱਕ ਕੇ ਲੈ ਜਾਂਦੇ ਨੇ।
ਹਾਂਜੀ, ਦੇਖੋ ਕੋਈ ਹੋਰ ਲੋਕ ਉੱਥੇ ਕਿਹੜੇ ਨੇ, haryana police ਦੇ ਜਿਹੜੇ ਮੁਲਾਜ਼ਮ ਨੇ ਸਿਵਲ ਵਰਦੀ 'ਚ ਨੇ ਔਰ ਉਹ ਲੋਕ ਆਉਂਦੇ ਨੇ, ਜਿਹਦੀ ਮਿਸਾਲ ਆ ਕਿ ਮੈਂ 13 ਤਰੀਕ ਨੂੰ ਤੇ 14 ਨੂੰ ਜਿਹੜੇ ਬੰਦੇ ਦੀ ਹਰਕਤਾਂ ਸੀ, ਉਹ 14 ਤਰੀਕ ਨੂੰ police ਮੁਲਾਜ਼ਮ, haryana police ਦਾ ਮੁਲਾਜ਼ਮ ਜਿਹੜਾ ਉਹ ਫੜ ਕੇ ਤੇ ਉਹ ਮੈਂ ਪੰਜਾਬ police ਨੂੰ ਫੜਾਉਣਾ, ਉੱਥੇ ਉਹ ਦੂਸਰੇ ਬੰਦੇ ਦਾ ਕੀ ਮਤਲਬ ਹੈ? ਜਿੰਨਾ ਵੀ ਕੁਝ ਕੀਤਾ ਹੈ ਇਹ ਸਾਰੇ ਦਾ ਸਾਰਾ haryana police ਦੇ ਮੁਲਾਜ਼ਮਾਂ ਨੇ ਕੀਤਾ ਸਿਵਲ ਵਰਦੀ ਵਿੱਚ ਪੰਜਾਬ ਦੇ ਇਲਾਕੇ 'ਚ ਆ ਕੇ।
ਹਾਲਾਂਕਿ
ਤੇ ਇੱਥੇ ਜਦੋਂ ਪ੍ਰਿਤਪਾਲ ਨੂੰ ਉਹ ਫੜਦੇ ਨੇ ਤੇ ਪਹਿਲਾਂ ਉਹਦੀ ਲੱਤ ਜਿਹੜੀ ਆ ਉਹ ਤੋੜਦੇ ਨੇ, ਫਿਰ ਉਹਨੂੰ ਬੋਰੇ 'ਚ ਪਾਉਂਦੇ ਨੇ, ਫਿਰ ਉਹਦੀ ਕੁੱਟਮਾਰ ਕਰਦੇ ਨੇ। ਇੰਨਾ ਨਿਰਦਈ ਪੁਣਾ, ਇੰਨਾ ਜ਼ਾਲਮਪੁਣਾ ਇਸ ਤਰੀਕੇ ਦੇ ਨਾਲ ਇੱਕ ਮਾਸੂਮ ਬੱਚੇ ਨੂੰ, 32 ਸਾਲ ਦੀ ਕਿੰਨੀ ਕੁ ਉਮਰ ਹੈ, ਤੇ ਉਸ ਬੱਚੇ ਨੂੰ ਸਿਰਫ ਸਾਬਤ ਸੂਰਤ ਕਰਕੇ ਕਿਰਪਾਨ ਸੀ ਉਹਦੇ, ਉਹ ਮਾਤਾ ਹੁਣ ਰੋ ਰੋ ਕੇ ਦੱਸ ਰਹੀ ਆ ਵੀ ਅੱਜ ਤੱਕ ਉਹਨੇ ਕਿਰਪਾਨ ਜਿਹੜੀ ਸੀ ਆਪਣੇ ਸਰੀਰ ਨਾਲੋਂ ਜੁਦਾ ਨਹੀਂ ਸੀ ਕੀਤੀ। ਤੇ ਉਹ ਕਹਿੰਦਾ ਸੀ, ਉਹ ਕੱਲ੍ਹ ਕਹਿੰਦਾ ਵੀ ਰਿਹਾ ਵੀ ਮੇਰੇ ਕੋਲੋਂ ਜਦੋਂ ਉਹਨੂੰ ਪਤਾ ਸੀ ਉਹ ਮਾੜੀ ਮੋਟੀ ਸੁਰਤ ਵੀ ਕਿਰਪਾਨ ਨਾ ਲਾਇਓ, ਪਰ ਉਹਨਾਂ ਜ਼ਾਲਮਾਂ ਨੇ ਕੁਛ ਨਹੀਂ ਦੇਖਿਆ ਤੇ ਉਹਦੀ ਕਿਰਪਾਨ ਲਾਤੀ। ਸੋ ਇੱਕ ਬਹੁਤ ਹੀ ਨੇਕ ਬੱਚਾ ਔਰ 1.5-2 ਕਿੱਲਾ ਪਰਿਵਾਰ ਦੇ ਉਹਦੀ ਜ਼ਮੀਨ ਹੈ ਸਰਦਾਰ ਦਵਿੰਦਰ ਸਿੰਘ ਦੀ, ਜਿਹੜੇ ਕਿ ਇਹਦੇ ਪਿਤਾ ਜੀ ਨੇ, ਤੇ ਦੋ ਭੈਣਾਂ ਹੈ, ਮਾਤਾ ਹੈ। ਸੋ ਇਹ ਜਿਹੜਾ ਜ਼ੁਲਮ ਇੱਥੇ ਕੀਤਾ ਗਿਆ ਬਹੁਤ ਵੱਡੇ ਪੱਧਰ ਤੇ ਇਹ ਇਹਨਾਂ ਨੇ।
ਹਾਲਾਂਕਿ ਤੁਸੀਂ ਭਾਵੁਕ ਵੀ ਹੋ ਰਹੇ ਹੋ, ਬੱਚੇ ਦੀ ਤਸਵੀਰ ਉਹ ਵੇਖ ਕੇ ਬੰਦੇ ਦਾ ਆਪ ਦਾ ਮਨ ਬਹੁਤ ਜ਼ਿਆਦਾ ਦਰਦ ਨਾਲ ਭਰਿਆ ਜਾਂਦਾ, ਪਸੀਜ ਜਾਂਦਾ ਹੈ। ਸਿਰਸਾ ਸਾਹਿਬ, ਤੁਸੀਂ ਤਾਂ ਆਪ ਦੇਖਿਆ ਕੱਲ੍ਹ ਜਦੋਂ ਤੁਸੀਂ ਪਹਿਲੀ ਵਾਰ ਦੇਖਿਆ ਹੋਊਗਾ, ਮੈਨੂੰ ਲੱਗਦਾ ਲੂੰ ਕੰਡੇ ਖੜੇ ਹੋ ਜਾਂਦੇ ਨੇ।
ਲੂੰ ਕੰਡੇ ਕਾਹਦੇ ਖੜੇ ਹੋਣੇ ਆ। ਮੈਂ ਨਾ ਜਿਸ ਦਿਨ ਉੱਥੇ ਜਾਣਾ ਨਾ ਤੇ ਇਹਦੀ ਹਾਲਤ ਵੇਖੀ, ਕਿਉਂਕਿ ਸਰਪੰਚ ਮੈਨੂੰ ਮਿੰਟ ਮਿੰਟ ਦੀ ਰਿਪੋਰਟ ਦੇ ਰਿਹਾ ਸੀ। ਜਦੋਂ ਮੈਂ ਉਹਦੀ ਹਾਲਤ ਵੇਖੀ ਹੈ ਤੇ ਉਹਦੀ ਹਾਲਤ ਵੇਖ ਕੇ ਤੇ ਮੈਂ ਉੱਥੇ ਇੱਕ ਕਿਸਮ ਦਾ ਮਤਲਬ ਇੰਨਾ ਪਰੇਸ਼ਾਨ ਹੋ ਗਿਆ ਤੇ ਦਿਮਾਗੀ ਤੌਰ 'ਤੇ ਵੀ ਮੈਨੂੰ ਜਿਹੜੀ ਸੀ ਟੈਨਸ਼ਨ ਹੋ ਗਈ। ਲੇਕਿਨ ਮੈਂ ਆਪਣੀ ਹਿੰਮਤ ਕਰਕੇ ਇਸ ਬੱਚੇ ਨੂੰ ਉੱਥੋਂ ਕਢਾਉਣ ਦੀ, ਔਰ ਸਭ ਤੋਂ ਵੱਡੀ ਦੁੱਖ ਦੀ ਗੱਲ ਆ ਕਿ ਜਿਹੜੀ 14 ਘੰਟੇ ਉੱਥੇ ਜੱਦੋ-ਜਹਿਦ ਕਰਨੀ ਪਈ ਆ, ਉਹ ਨਹੀਂ ਸੀ ਆਉਣ ਦਿੰਦੇ। ਜਿਹੜਾ SHO
14 ਘੰਟੇ ਲੱਗੇ ਤੁਹਾਨੂੰ ਉੱਥੇ?
ਰਾਤ 12 ਵਜੇ ਤੋਂ ਲੈ ਕੇ ਅੱਜ 2 ਵਜੇ ਚੱਲੇ ਆ। ਵਾਰੰਟ ਅਫਸਰ ਸੀ ਜਿਹੜਾ, ਉਹ ਵੀ ਵਿਚਾਰਾ ਪਰੇਸ਼ਾਨ ਸੀ।
ਤੁਹਾਨੂੰ ਵੀ ਧਮਕਾਉਂਦੇ ਸੀ, ਤੁਹਾਨੂੰ ਵੀ ਡਰਾਉਂਦੇ ਸੀ?
ਵਾਰੀ ਵਾਰੀ ਮੈਨੂੰ ਤੁਹਾਨੂੰ ਦੱਸਿਆ ਵੀ ਧਮਕੀ ਦਿੱਤੀ ਗਈ ਆ, SHO ਵੱਲੋਂ ਧਮਕੀ ਦਿੱਤੀ ਗਈ ਆ ਵੀ ਤੂੰ ਬਹੁਤ ਬੋਲਦਾ ਹੈ ਤੇ ਇਹ ਵੇਖ ਲਾ ਵੀ ਬਣੇਗਾ ਕੀ।
ਹਾਲਾਂਕਿ ਪ੍ਰਿਤਪਾਲ ਤਾਂ ਨਹੀਂ ਬੋਲ ਸਕ ਰਿਹਾ, ਉਸ ਦੀ ਉਹ ਸਥਿਤੀ ਨਹੀਂ ਹੈ, ਪਰ ਜਿਹੜੀਆਂ ਉਹਦੀਆਂ ਸੱਟਾਂ ਨੇ, ਜੋ ਉਹਦੇ ਹਾਲਾਤ ਨੇ, ਉਹ ਬਹੁਤ ਕੁਝ ਬਿਆਨ ਕਰ ਰਹੇ ਨੇ। ਕੀ ਕੁਝ ਉਸਦੇ ਵੱਲੋਂ ਇਸ਼ਾਰਿਆਂ ਦੇ ਵਿੱਚ ਜ਼ਿਕਰ ਕੀਤਾ ਜਾ ਰਿਹਾ?
ਦੇਖੋ ਆਹ ਦੇਖੋ ਤੁਸੀਂ ਜਿਹੜੀਆਂ ਸੱਟਾਂ ਲੱਗੀਆਂ, ਆਹ ਜਿਹੜੀ ਗਲ ਦੇ ਵਿੱਚ ਰੱਸੀ ਦਾ ਨਿਸ਼ਾਨ ਹੈ, ਮਾੜਾ ਮੋਟਾ ਨਹੀਂ ਆ, ਕਾਲਾ ਹੋਇਆ ਸਾਰਾ ਗਲ ਇੱਥੋਂ।
ਤੇ ਉਹ ਕੀ ਕੀਤਾ ਗਿਆ, ਇਹ ਕਿਸ ਤਰ੍ਹਾਂ ਉਹਨੂੰ ਧੋਇਆ ਗਿਆ, ਕਿਵੇਂ ਉਹਨੂੰ ਬੋਰੇ ਪਾਇਆ ਗਿਆ, ਕਿਵੇਂ ਉਹਨੇ ਡੰਡੇ ਮਾਰ ਮਾਰ ਕੇ, ਡਾਂਗਾ ਮਾਰ ਮਾਰ ਕੇ ਸਿਰ ਤੇ ਲੱਤਾਂ ਬਾਹਾਂ ਤੋੜ ਦੇਣੀਆਂ। ਇਸ ਤਰ੍ਹਾਂ ਤੇ ਕੋਈ ਕਿਸੇ ਵਿਦੇਸ਼ੀ ਮੂਲ ਦੇ ਲੋਕ ਬੰਦੇ ਨਾਲ ਵੀ ਇਸ ਤਰ੍ਹਾਂ ਨਹੀਂ ਕੀਤਾ ਜਾਂਦਾ ਜੋ ਕੁਝ ਉਹਦੇ ਨਾਲ।
ਧੰਨਵਾਦ ਸਿਰਸਾ ਸਾਹਿਬ। ਤਾਂ ਬਲਦੇਵ ਸਿੰਘ ਸਿਰਸਾ ਖਾਸ ਤੌਰ ਦੇ ਉੱਤੇ ਰੋਹਤਕ ਤੋਂ ਪੀਜੀਆਈ ਆਏ ਨੇ ਔਰ ਉਹਨਾਂ ਨੇ ਉਹ ਬਿਆਨ ਕੀਤਾ, ਜੋ ਤਸਵੀਰ ਉਹ ਵੇਖੀ ਉਹਨਾਂ ਨੇ ਕਿ ਕਿਸ ਤਰੀਕੇ ਨਾਲ ਤਸ਼ੱਦਦ ਜੋ ਹੈ ਉਹ ਨੌਜਵਾਨ ਦੇ ਉੱਤੇ ਢਾਇਆ ਗਿਆ। ਹਾਲਾਂਕਿ ਪੀਜੀਆਈ ਚੰਡੀਗੜ੍ਹ ਦੇ ਵਿੱਚ ਆ ਗਏ ਨੇ, ਪਰਿਵਾਰ ਨਾਲ ਹੈ। ਤਾਂ ਹੁਣ ਦੇਖਦੇ ਹਾਂ ਕਿੰਨੀ ਛੇਤੀ ਉਸ ਦੀ ਸਿਹਤ ਦੇ ਵਿੱਚ ਸੁਧਾਰ ਆਉਂਦਾ ਹੈ। ਤੁਸੀਂ ਵੀ ਅਰਦਾਸ ਕਰਿਓ ਕਿ ਉਹ ਨੌਜਵਾਨ ਜਲਦ ਆਪਣੇ ਪੈਰਾਂ ਦੇ ਉੱਤੇ ਖੜਾ ਹੋਵੇ ਔਰ ਆਪਣੀ ਜ਼ਿੰਦਗੀ ਬਤੀਤ ਕਰ ਸਕੇ। ਕੈਮਰਾ ਪਰਸਨ ਜੀਤ ਦੇ ਨਾਲ ਗਗਨਦੀਪ ਸਿੰਘ, pro punjab tv.